ਤੁਸੀਂ ਕਹਿੰਦੇ ਆ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਜੀ?
ਚਾਹੀਦਾ ਹੀ ਫੈਸਲਾ ਲੈਣਾ ਵਾਪਸ, ਸਾਰੇ ਲੋਕਾਂ ਦੇ ਨਾਲ ਹੀ ਆ। ਇਹ ਇੱਕ ਤਾਂ ਇਕੱਲਾ ਤਾਂ ਵੱਡਾ ਹੈ ਨਹੀਂ ਕੋਈ।
ਬਾਈ ਬਹੁਤ ਮੁਸ਼ਕਿਲ ਹੈਗਾ, ਰਸਤੇ ਪ੍ਰਭਾਵਿਤ ਹੋ ਰਹੇ ਆ ਵੀ ਬੁਰਾ ਹਾਲ ਹੈਗਾ। ਦੇਖੋ ਤੇਲ ਦੇ ਸਾਰੇ ਭਗਤ ਵਾਲੇ ਰੋਡ ਤੋਂ ਆਏ ਹੈਗੇ, ਉਹ ਸਾਰੇ ਬੰਦ ਕੀਤੇ ਪਏ, ਇਧਰੋਂ ਮਲੂਕਾ ਬੰਦ ਕੀਤਾ ਪਿਆ ਹੈਗਾ।
ਕਿਉਂਕਿ ਟਰਾਂਸਪੋਰਟ ਦੇ ਨਾਲ ਹੀ ਸਾਰਾ ਸਿਸਟਮ ਚੱਲਦਾ ਤੇ ਟਰਾਂਸਪੋਰਟ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਖਾਣ ਪੀਣ ਵਾਲੀਆਂ ਵਸਤਾਂ ਆਉਂਦੀਆਂ ਜਾਂ ਦੁਕਾਨਾਂ ਦਾ ਰਾਸ਼ਨ ਆਉਂਦਾ, ਜੋ ਵੀ ਚੀਜ਼ ਹੈ ਉਹ ਸਾਰੀਆਂ ਟਰਾਂਸਪੋਰਟ ਦੇ ਥਰੂ ਆਉਂਦੀਆਂ ਤੇ ਟਰਾਂਸਪੋਰਟ ਨੂੰ ਵੀ ਪੈਟਰੋਲ ਜਾਂ ਡੀਜ਼ਲ ਦੀ ਜ਼ਰੂਰਤ ਪੈਂਦੀ ਹੈ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ Satnamkothaguru ਚੈਨਲ ਦੇਖ ਰਹੇ ਹੋ ਜੀ ਤੁਸੀਂ। ਦੇਖੋ ਜੀ, ਅੱਜ ਮੋਦੀ ਦਾ ਹਾਲ ਦੇਖ ਲਓ ਤੇ ਜੋ ਮੋਦੀ ਨੇ ਕਮਾਲ ਕੀਤੀ ਹੈ ਉਹਦੇ ਬਾਬਤ ਤੁਹਾਨੂੰ ਦੇਖੋ ਲਾਈਨਾਂ ਲੱਗੀਆਂ ਹੋਈਆਂ, ਕਤਾਰਾਂ ਲੱਗੀਆਂ ਹੋਈਆਂ, ਵੀਰ ਖੱਜਲ ਖੁਆਰ ਹੋ ਰਹੇ ਆ ਸਾਰਾ ਕੁਛ ਹੀ। ਤੇ ਆ ਵੀਰਾਂ ਤੋਂ ਪੁੱਛਦੇ ਆ ਕੀ ਗੱਲਬਾਤ ਹੋਈ ਆ। ਕੀ ਕਹਿਣਾ ਚਾਹੋਗੇ ਬਾਈ ਯਾਰ?
ਉਹ ਭਰਾਵਾ ਕੀ ਕਹੇ, ਪੈਟਰੋਲ ਕੰਨੋਂ ਤੇ ਡੀਜ਼ਲ ਕੰਨੋਂ ਬਹੁਤ ਮਾੜਾ ਹੋਇਆ ਪਿਆ ਕੰਮ।
ਹੋਰ ਹੋਰ ਕੀ ਕੀ ਚੀਜ਼ਾਂ ਬਾਈ ਪ੍ਰਭਾਵਿਤ ਹੋਣਗੀਆਂ ਇਹਦੇ ਨਾਲ ਵੈਸੇ?
ਇਹਦਾ ਵੇਖੋ ਭਰਾਵਾ, ਇਹ ਤਾਂ ਟਾਈਮ ਤੇ ਹੀ ਪਤਾ ਲੱਗੂ ਕੀ ਕੁਛ ਬਣਨਾਗਾ।
ਠੀਕ ਹੈ, ਧੰਨਵਾਦ। ਦੇਖੋ ਬਾਈ ਜੀ, ਲਾਈਨਾਂ ਲੱਗੀਆਂ ਹੋਈਆਂ, ਲੰਮੀਆਂ ਕਤਾਰਾਂ ਪੈਟਰੋਲ ਤੇ ਡੀਜ਼ਲ ਲਈ, ਤੇ ਬਾਕੀ ਦੇਖੋ ਕਿੰਨੇ ਬੰਦੇ ਖੱਜਲ ਖੁਆਰ ਹੋ ਰਹੇ ਆ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਤੁਸੀਂ,
ਸਾਨੂੰ ਤਿੰਨ ਤਿੰਨ ਘੰਟੇ ਹੋ ਗਏ ਖੜਿਆਂ ਨੂੰ।
ਅੱਜ ਬਾਈ ਜੀ ਸਾਰਿਆਂ ਦਾ ਬੁਰਾ ਹਾਲ ਆ, ਅੱਜ ਇਹ ਚੀਜ਼ਾਂ ਨਾ ਕਰੋ, ਸਾਰੇ ਸਾਰੇ ਲਾਈਨਾਂ ਦੇ ਵਿੱਚ ਹੀ। ਬਾਈ ਜੀ ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ? ਤੁਸੀਂ ਕਹਿੰਦੇ ਆ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਜੀ?
ਚਾਹੀਦਾ ਹੀ ਫੈਸਲਾ ਲੈਣਾ ਵਾਪਸ, ਸਾਰੇ ਲੋਕਾਂ ਦੇ ਨਾਲ ਹੀ ਆ। ਇਹ ਇੱਕ ਤਾਂ ਇਕੱਲਾ ਤਾਂ ਵੱਡਾ ਹੈ ਨਹੀਂ ਕੋਈ।
ਬਾਈ ਬਹੁਤ ਮੁਸ਼ਕਿਲ ਹੈਗਾ, ਰਸਤੇ ਪ੍ਰਭਾਵਿਤ ਹੋ ਰਹੇ ਆ ਵੀ ਬੁਰਾ ਹਾਲ ਹੈਗਾ। ਦੇਖੋ ਤੇਲ ਦੇ ਸਾਰੇ ਭਗਤ ਵਾਲੇ ਰੋਡ ਤੋਂ ਆਏ ਹੈਗੇ, ਉਹ ਸਾਰੇ ਬੰਦ ਕੀਤੇ ਪਏ, ਇਧਰੋਂ ਮਲੂਕਾ ਬੰਦ ਕੀਤਾ ਪਿਆ ਹੈਗਾ। ਇੱਥੇ ਇੱਕ ਪਿੰਡ ਦੇ ਪੰਪ ਸੀਗਾ ਵੀ ਸਾਈਡ ਤੇ ਤੇਲ ਪਵਾ ਲਾਂਗੇ, ਤੇ ਆਹ ਦੇਖੋ ਕੀ ਹਾਲ ਆ। ਹੁਣ ਤੁਸੀਂ ਆਪੇ ਲੈਣ ਲੱਗਿਆ ਮੈਂ ਦੁੱਧ ਵਾਲੇ ਕਿੰਨੇ ਤੱਕ ਤੇਲ ਪਵਾਈ ਜਾਂਦੇ ਜਦੋਂ ਆਹ ਹਾਲ ਹੈਗਾ। ਆਹ ਮੋਟਰਸਾਈਕਲ ਦੇਖ ਲਓ ਇੱਧਰ ਹੋਰ ਇੱਥੇ ਗੱਡੀ
ਆਉਣ ਵਾਲੇ ਸਮ- ਤੇ ਆਉਣ ਵਾਲੇ ਸਮੇਂ 'ਚ ਬਈ ਇਹਦੇ ਨਾਲ ਫਿਰ ਦੂਜਾ ਆਪਣਾ ਜਨਜੀਵਨ ਵਿੱਚ ਜਿਵੇਂ ਕੋਈ,
ਪੂਰਾ ਪ੍ਰਭਾਵ ਤਾਂ ਵੀਰੇ, ਜੇ ਹੜਤਾਲ ਗਾਂਹ ਵਧੀ ਤਾਂ ਔਖੇ ਤਾਂ ਹੋਣਗੇ।
ਹਾਂਜੀ
ਐਮਰ ਬਸ ਸਭ ਤੋਂ ਵੱਡਾ ਤਾਂ ਜਿਹੜੇ ਐਮਰਜੈਂਸੀ ਸੇਵਾਵਾਂ ਉਹਨਾਂ ਨੂੰ ਜ਼ਿਆਦਾ ਔਖਾ। ਜਦੋਂ ਆਪਾਂ ਤਾਂ ਘਰੇ ਰਹਿ ਪਾਂਗੇ, ਨਾ ਜਾਵਾਂਗੇ ਕਿਤੇ ਹਨਾ। ਜਿਹੜੇ ਔਖੇ ਮੇਨ ਤਾਂ ਇਹਨਾਂ ਨੂੰ ਆ ਵੀ ਜਿਹੜੇ ਜਿਹੜਾ ਐਮਰਜੈਂਸੀ ਹੋਈ ਕਿਸੇ ਨੂੰ ਜਾਂ ਕਿਸੇ ਨੇ ਜਾਣਾ ਹੋਇਆ, ਉਹਨਾਂ ਨੂੰ ਜ਼ਿਆਦਾ ਦਿੱਕਤ ਆ ਗਈ। ਬਾਕੀ ਦੇਖੋ ਕੀ ਬਣਦਾ, ਸਾਰੇ ਨਾਲ ਹੀ ਆ।
ਦੇਖੋ ਬਾਈ ਜੀ, ਕਹਿ ਦੇਖਣ ਯੋਗ ਇਹ ਵੀ ਹੈ ਤੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਬਾਈ ਜੀ ਲਾਈਨ ਦੇ ਵਿੱਚ ਕਹਿ ਰਹੇ ਆ ਵੀ ਵੀਰ ਲਾਈਨਾਂ ਦੇ ਵਿੱਚ ਲੱਗੇ ਹੋਏ ਆ, ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਜੀ ਕਿਉਂਕਿ ਟਰਾਂਸਪੋਰਟ ਦੇ ਨਾਲ ਹੀ ਸਾਰਾ ਸਿਸਟਮ ਚੱਲਦਾ ਤੇ ਟਰਾਂਸਪੋਰਟ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਖਾਣ ਪੀਣ ਵਾਲੀਆਂ ਵਸਤਾਂ ਆਉਂਦੀਆਂ ਜਾਂ ਦੁਕਾਨਾਂ ਦਾ ਰਾਸ਼ਨ ਆਉਂਦਾ, ਜੋ ਵੀ ਚੀਜ਼ ਹੈ ਉਹ ਸਾਰੀਆਂ ਟਰਾਂਸਪੋਰਟ ਦੇ ਥਰੂ ਆਉਂਦੀਆਂ ਤੇ ਟਰਾਂਸਪੋਰਟ ਨੂੰ ਵੀ ਪੈਟਰੋਲ ਜਾਂ ਡੀਜ਼ਲ ਦੀ ਜ਼ਰੂਰਤ ਪੈਂਦੀ ਹੈ। ਤੇ ਸਾਰਿਆਂ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਜੋ ਸਮਾਨ ਆ ਕਰੋ, ਇਹ ਚੀਜ਼ਾਂ ਆਪਦਾ ਖਰੀਦ ਕੇ ਰੱਖ ਲੈਣ ਜੋ ਲੋੜੀਂਦੀਆਂ ਚੀਜ਼ਾਂ ਜ਼ਰੂਰਤ ਹੈ, ਲੋੜ ਮੁਤਾਬਕ ਜ਼ਰੂਰ ਇਹ ਚੀਜ਼ਾਂ ਵਰਤੋਂ ਦੀਆਂ ਜਿਹੜੀਆਂ ਆਪਣੇ ਘਰੇਲੂ ਵਰਤੋਂ ਦੀਆਂ, ਖਾਸ ਕਰਕੇ ਬੱਚਿਆਂ ਦੀਆਂ ਜ਼ਰੂਰਤਾਂ, ਜੋ ਬਾਪੂ ਬਜ਼ੁਰਗਾਂ ਦੀਆਂ ਦਵਾਈਆਂ ਦੀਆਂ ਜ਼ਰੂਰਤਾਂ, ਉਹ ਜ਼ਰੂਰ ਪੂਰੀਆਂ ਕਰ ਲਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦਿੱਕਤ ਨਾ ਆਵੇ। ਤੇ ਹੋਰ ਵੀ ਕਿਸੇ ਵੀਰ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਵੈਸੇ ਬਹੁਤ ਬੁਰਾ ਹਾਲ ਆ। ਕੀ ਹਾਲ? ਬਹੁਤ ਬੁਰਾ ਹਾਲ ਆ ਦੇਖੋ ਜੀ। ਬਾਈ ਜੀ, ਕੀ ਕਾਰਗੁਜ਼ਾਰੀ ਨੂੰ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ, ਸਰਕਾਰ ਦੀ ਕੀ ਗਏ?
ਬਹੁਤ ਘਟ ਗਿਆ ਜੀ। ਆਹ ਵੇਖੋ ਲਾਈਨ ਕਿੱਡੀ ਲੱਗੀ ਵੀ ਆ।
ਹਾਂਜੀ ਹਾਂਜੀ।
ਜੋ ਹੋਆਗਾ ਤੇਲ ਮਿਲਣ ਲਈ ਲੋਕ ਪਰੇਸ਼ਾਨ ਹੋ ਰਹੇ ਆ। ਘੰਟੇ ਘੰਟੇ ਦੋ ਦੋ ਘੰਟਿਆਂ ਦੇ ਖੜੇ ਆ, ਤੜਕੇ ਦੀ ਉਹ ਹੋਈ ਜਾਂਦਾ ਗਾ। ਬਹੁਤ ਪਰੇਸ਼ਾਨੀ ਆ ਰਹੀ ਹੈ ਅੱਜ।
ਤੁਸੀਂ ਕਹਿੰਦੇ ਆ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਜੀ?
ਚਾਹੀਦਾ ਹੀ ਫੈਸਲਾ ਲੈਣਾ ਵਾਪਸ, ਸਾਰੇ ਲੋਕਾਂ ਦੇ ਨਾਲ ਹੀ ਆ। ਵੀ ਇੱਕ ਤਾਂ ਆਪ ਇਕੱਲਾ ਤਾਂ ਵੱਡਾ ਹੈ ਨਹੀਂ ਕੋਈ ਵੀ ਇੰਨੇ ਲੋਕ ਤੰਗ ਕਰੀ ਜਾਂਦਾ। ਵੇਖੋ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਬਹੁਤ ਜ਼ਿਆਦਾ ਬੁਰਾ ਹਾਲ। ਦੇਖੋ ਦੋਸਤੋ, ਬਹੁਤ ਜ਼ਿਆਦਾ ਤੰਗੀ ਆ ਰਹੀ ਹੈ ਤੇ ਬਸ ਇਹੀ ਬੇਨਤੀ ਕਰਦੇ ਹਾਂ, ਇੱਕ ਤਾਂ Video ਨੂੰ ਲਾਜ਼ਮੀ ਸ਼ੇਅਰ ਜ਼ਰੂਰ ਕਰ ਦਿਓ। ਤੇ ਲੋਕ ਕਹਿ ਰਹੇ ਆ ਕਿ ਜੋ ਇਹ ਫੈਸਲਾ ਕੀਤਾ ਜੀ ਮੋਦੀ ਸਰਕਾਰ ਨੇ, ਇਹ ਫੈਸਲਾ ਵਾਪਸ ਕਰ ਲਏ ਤਾਂ ਜੋ ਚੰਗਾ ਹੋ ਸਕੇ। ਤੇ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਆਪਦੇ ਲੋੜੀਂਦੀਆਂ ਵਸਤਾਂ ਜਿਹੜੀਆਂ ਆਪਾਂ ਨੂੰ ਜ਼ਰੂਰਤ ਆ, ਸਮਾਂ ਆਉਣ ਵਾਲਾ ਗਾ, ਵੀ ਉਹ ਜਿਹੜੀਆਂ ਟਰਾਂਸਪੋਰਟ ਦੇ ਥਰੂ ਆਉਂਦੀਆਂ, ਉਹ ਜ਼ਰੂਰਤਾਂ ਆਪਦੀਆਂ ਘਰ ਦੀਆਂ ਜ਼ਰੂਰ ਪੂਰੀਆਂ ਕਰ ਲੈਣ। ਤੇ ਦੇਖੋ ਜੀ ਕੀ ਹਾਲ ਆ, ਮੰਜ਼ਰ ਕੀ ਆ ਪੈਟਰੋਲ ਪੰਪਾਂ ਦੇ। ਕੁਛ ਕੁ ਪੰਪ ਚੱਲ ਰਹੇ ਆ, ਜਿਹੜੇ ਪੰਪ ਚੱਲ ਰਹੇ ਆ ਉਹਨਾਂ ਤੋਂ ਆਪਦਾ ਤੇਲ ਪਾਣੀ ਪਵਾ ਕੇ ਆਪਦਾ ਪੂਰਾ ਕਰ ਲੈਣ ਵੀਰ, ਬੇਨਤੀ ਹੈ ਜੀ।